Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਚੋਣ ਲੜ ਰਹੇ ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਕਿ ਪਿੰਡ ਕੰਗ ਤੋਂ ਕਾਂਗਰਸ ਪਾਰਟੀ ਦੇ ਮੈਂਬਰ ਪੰਚਾਇਤ ਵਿਜੇ ਕੁਮਾਰ ਕੈਪਟਨ ਰਣਧੀਰ ਸਿੰਘ ਦੀ ਅਗਵਾਈ ਵਿੱਚ ਵਿਜੇ ਕੁਮਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਆਪਣੇ ਸਾਥੀਆਂ ਸਮੇਤ ਕਾਦੀਆਂ ਹਲਕਾ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ ਦੀ ਸਤਰ ਛਾਇਆ ਵਿੱਚ ਅਕਾਲੀ ਦਲ 'ਚ ਸ਼ਾਮਿਲ ਹੋਏ। ਇਸ ਮੌਕੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਨੇ ਵਿਜੇ ਕੁਮਾਰ ਨੂੰ ਯਕੀਨ ਦਿਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਹਮੇਸ਼ਾ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੀ ਹੈ। ਉਨ੍ਹਾਂ ਅੱਗੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ ਲੋਕ ਸਭਾ ਸੀਟ ਜਿੱਤਣ ਤੇ ਧਾਰੀਵਾਲ ਦੀ ਵੂਲਣ ਮਿੱਲ ਨੂੰ ਏਮਜ਼ ਬਣਾਇਆ ਜਾਏਗਾ, ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਵੇਗਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਕੀਤੀ। ਪ੍ਰੇਮ ਸਿੰਘ ਘੁੰਮਣ ਪੀ ਏ ਸੀ ਮੈਂਬਰ, ਸਰਦਾਰ ਦਲੇਰ ਸਿੰਘ ਸਰਕਲ ਪ੍ਰਧਾਨ, ਕਸ਼ਮੀਰ ਸਿੰਘ ਸਰਕਲ ਪ੍ਰਧਾਨ, ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਜਰਨਲ ਸਕੱਤਰ, ਦਿਲਬਾਗ ਸਿੰਘ ਪਟਵਾਰੀ, ਹੀਰਾ ਸਿੰਘ, ਸੁਖਦੇਵ ਸਿੰਘ, ਅਰਸ਼ਦੀਪ, ਇਕਬਾਲ ਸਿੰਘ, ਰਾਜਿੰਦਰ ਸਿੰਘ, ਸੂਬੇਦਾਰ ਗੁਰਮੁਖ ਸਿੰਘ, ਰਾਮੇਸ਼, ਮੁਸ਼ਤਾਕ ਮਸੀਹ ਬਲ, ਬੂੜਾ ਮਸੀਹ ਕਲਿਆਣਪੁਰ, ਮੀਕੀ ਸੰਗਰ, ਕਰਨਜੀਤ ਸਿੰਘ, ਰੁਪਿੰਦਰ ਸਿੰਘ ਹਾਜ਼ਰ ਸਨ। ਅਤੇ ਵਿਜੇ ਕੁਮਾਰ ਤੋਂ ਇਲਾਵਾ ਸੁਨੀਲ ਕੁਮਾਰ, ਸੈਲੀ ਕੁਮਾਰ, ਕਰਨ, ਸੁੱਖਾ, ਥਾਪਾ, ਸੇਮਾ, ਬਲਵੀਰ ਚੰਦ, ਲਵਲੀ, ਸਾਹਿਲ ਬਲ, ਰਾਹੁਲ, ਰਵੀ, ਬੱਬੂ ਕੰਗ, ਗੁਰਮੁਖ, ਪ੍ਰਿੰਸ, ਮੋਹਿਤ, ਲਵ, ਸੁਖਦੇਵ ਰਾਜ ਆਪਣੇ ਪਰਿਵਾਰ ਸਮੇਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋਏ। ਦੇਖੋ ਧਾਰੀਵਾਲ ਤੋਂ ਸਾਡੇ ਸੀਨੀਅਰ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵਧੀਆ ਦਿਨ ਹੈ, ਕਿਉਂਕਿ ਅੱਜ ਸਾਡੇ ਵਿੱਚ ਵਿਜੇ ਕੁਮਾਰ ਜੀ, ਮੈਂਬਰ ਪੰਚਾਇਤ ਪਿੰਡ ਕੰਗ, ਜੋ ਕਿ ਬੜੇ ਹੋਣਹਾਰ ਨੌਜਵਾਨ ਲੀਡਰ ਨੇ ਤੇ ਆਪਣੇ ਜਿਹੜੇ ਵਿੰਗ ਹੈ ਉਹਨੂੰ ਪੂਰੇ ਨੂੰ ਨਾਲ ਲੈ ਕੇ ਚੱਲਦੇ ਨੇ। ਅੱਜ ਪੂਰੇ ਸਾਥੀਆਂ ਦੇ ਨਾਲ, ਨੌਜਵਾਨਾਂ ਦੇ ਨਾਲ, ਆਪਣੇ ਸਾਰੇ ਪਰਿਵਾਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ। ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ, ਜੀ ਆਇਆਂ ਆਖਦਾ, ਇਹ ਗੱਲ ਦਾ ਵਿਸ਼ਵਾਸ ਵੀ ਦਿਵਾਉਂਦਾ ਕਿ ਜੋ ਵੀ ਇਹ ਮਨ ਦੇ ਵਿੱਚ ਆਸ ਲੈ ਕੇ ਆਏ, ਇਹਨਾਂ ਦੀ ਆਸ ਹਮੇਸ਼ਾ ਪੂਰੀ ਹੋਏਗੀ। ਇਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚਟਾਨ ਵਾਂਗ ਡਟ ਕੇ ਖੜੇਗਾ। ਕਿਤੇ ਵੀ ਕੋਈ ਲੋੜ ਪੈਂਦੀ ਹੈ, ਮੈਂ ਤੇ ਮੇਰੀ ਪੂਰੀ ਟੀਮ ਸ਼੍ਰੋਮਣੀ ਅਕਾਲੀ ਦੀ ਹਮੇਸ਼ਾ ਇਹਨਾਂ ਦੇ ਨਾਲ ਹੈ ਤੇ ਇਹਨਾਂ ਨੂੰ ਫੇਰ ਇਹਨਾਂ ਤੇ ਇਹਨਾਂ ਦੇ ਪਰਿਵਾਰ ਤੇ ਇਹਨਾਂ ਦੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡਾ ਕੋਈ ਵੀ ਕੰਮ ਹੈ ਕਿਸੇ ਵੀ ਤਰ੍ਹਾਂ ਦਾ, ਸਿਵਾਏ ਨਸ਼ੇ ਤੋਂ। ਦੇਖੋ, ਮੈਂ ਜਨਤਕ ਤੌਰ ਤੇ ਕਹਿੰਦਾ ਵੀ ਨਸ਼ੇ ਦਾ ਕੰਮ ਨਾ ਹੋਏ, ਹੋਰ ਜਿੱਦਾਂ ਦਾ ਵੀ ਕੰਮ ਹੋਏਗਾ ਮੈਂ ਇਹਨਾਂ ਦਾ ਕਰਾਂਗਾ, ਇਹ ਮੈਂ ਵਿਸ਼ਵਾਸ ਦਿਵਾਉਂਦਾ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਜੀ, ਵਧੀਆ ਮਤਲਬ ਲੱਗ ਰਿਹਾ ਔਰ ਮੇਰਾ ਪਰਿਵਾਰ ਔਰ ਮੇਰੇ ਸਾਰੇ ਪਿੰਡ ਦੇ ਜਿਹੜੇ ਮੇਰੇ ਸਹਿਯੋਗੀ ਆ, ਸਾਰੇ ਮੇਰੇ ਨਾਲ ਆ ਔਰ ਜਿਹੜੇ ਆਏ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਜਿਹੜੇ ਕਈ ਮਿਡਲ ਕਲਾਸ ਨਹੀਂ ਆ ਸਕੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਾਡੇ ਕਈ ਇਹੋ ਜਿਹੇ ਪਰਿਵਾਰ ਆ ਜਿਹੜੇ ਕਿਰਤ ਕਰਕੇ ਰੋਜ਼ ਦੀ ਰੋਟੀ ਨਾਲ ਮਤਲਬ ਸਿਸਟਮ ਚਲਾਉਣਾ ਪੈਂਦਾ ਆਪਣੇ ਘਰ ਦਾ ਔਰ ਉਹ ਨਹੀਂ ਆ ਸਕੇ, ਮੈਂ ਉਹਨਾਂ ਦਾ ਵੀ ਧੰਨਵਾਦ ਆ ਔਰ ਉਹਨਾਂ ਨੂੰ ਵੀ ਮੈਂ ਵਧਾਈ ਦੇ ਪਾਤਰ ਸਮਝਾਂ ਕਿਉਂਕਿ ਉਹ ਮੇਰੀ ਸਾਰੀ ਟੀਮ ਆ। ਔਰ ਮੈਂ ਸਭ ਤੋਂ ਜ਼ਿਆਦਾ ਗੁਰੂ ਇਕਬਾਲ ਸਿੰਘ ਮਾਹਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਘਰ ਆਣ ਕੇ ਮੈਨੂੰ ਐਡਾ ਵੱਡਾ ਹੌਸਲਾ ਦਿੱਤਾ ਔਰ ਆਪਣੀ ਪਾਰਟੀ ਦੇ ਨਾਲ ਜੋੜਿਆ। ਤੇ ਬਸ ਇਹੀ ਮੈਂ ਅਰਦਾਸ ਕਰਦਾ ਕਿ ਆਪਣੀ ਪਾਰਟੀ ਦੇ ਮੈਂ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਮੈਨੂੰ ਪਰਮਾਤਮਾ ਇੰਨਾ ਬਲ ਬਖਸ਼ੇ ਕਿ ਮੈਂ ਹੋਰ ਅੱਗੇ ਵੱਧ ਸਕਾਂ।